ਉੱਤਰ ਭਾਰਤ ਦੇ ਵਿੱਚ ਜਿੱਥੇ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ, ਉੱਥੇ ਹੀ ਜੇ ਗੱਲ ਕਰੀਏ ਬਠਿੰਡਾ ਦੀ ਤਾਂ ਬਠਿੰਡਾ ਵਿੱਚ ਵੀ ਜਿਹੜਾ ਗਰਮੀ ਦਾ ਕਹਿਰ ਜੋਰਾਂ ਸ਼ੋਰਾਂ ਦੇ ਉੱਪਰ ਹੈ, ਕਿਉਂਕਿ ਹੀਟ ਸਟ੍ਰੋਕ ਖਾਸ ਕਰਕੇ ਜਿਹੜੇ ਛੋਟੇ ਬੱਚੇ ਨੇ ਉਹ ਬੜੇ ਪੀੜਤ ਬਿਮਾਰੀਆਂ ਨਾਲ ਪੀੜਤ ਆ ਰਹੇ ਨੇ, ਜਿਸ ਤਰ੍ਹਾਂ ਲੂਜ਼ ਮੋਸ਼ਨ ਜਾਂ ਜਿਸ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਜਿਹੜੀਆਂ ਗਰਮੀ ਨਾਲ ਬਿਮਾਰੀਆਂ ਨੇ। ਉਹ ਅੱਜ ਅਸੀਂ ਸਿਵਲ ਹਸਪੀਟਲ ਦੇ ਵਿੱਚ ਆਏ ਹਾਂ, ਉਹ ਡਾਕਟਰਾਂ ਨਾਲ ਗੱਲਬਾਤ ਵੀ ਕਰਦੇ ਹਾਂ ਔਰ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਦੇ ਛੋਟੇ ਬੱਚੇ ਨੇ ਜਿਹੜੇ ਜਿਨ੍ਹਾਂ ਨੂੰ ਖਾਸ ਕਰਕੇ ਜਿਹੜੀ ਹੈ ਗਰਮੀ ਲੱਗੀ ਹੋਈ ਹੈ ਔਰ ਕਿਸੇ ਨੂੰ ਲੂਜ਼ ਮੋਸ਼ਨ ਨੇ, ਕਿਸੇ ਨੂੰ ਕੁਛ ਹੈ, ਕਿਸੇ ਨੂੰ ਕੋਈ ਪ੍ਰੋਬਲਮ ਹੈ, ਲੇਕਿਨ ਬੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਔਰ ਪੂਰੇ ਦਾ ਪੂਰਾ ਵਾਰਡ ਜਿਹੜਾ ਬੱਚਿਆਂ ਦਾ ਭਰਿਆ ਹੋਇਆ ਹੈ। ਤੇ ਇਸ ਹਸਪਤਾਲ ਦੇ ਵਿੱਚ ਲਗਾਤਾਰ ਜਿਹੜੇ ਨੇ ਦੂਰ ਦਰਾਡੇ ਤੋਂ ਵੀ ਜਿਹੜੇ ਇੱਥੇ ਕਾਫੀ ਪੇਸ਼ੈਂਟ ਆਉਂਦੇ ਨੇ ਔਰ ਪੰਜਾਬ ਸਰਕਾਰ ਵੱਲੋਂ ਖਾਸ ਕਰਕੇ ਜਿਹੜਾ ਬੱਚਿਆਂ ਦੇ ਉੱਤੇ ਜਿਹੜਾ ਧਿਆਨ ਦਿੱਤਾ ਗਿਆ ਹੈ ਕਿ ਇੱਥੇ ਹਰ ਇੱਕ ਤਰ੍ਹਾਂ ਦੀ ਜਿਹੜੀ ਸੁਵਿਧਾ ਹੈ ਉਹ ਇੱਥੇ ਉਪਲਬਧ ਹੈ। ਜੇ ਤੁਹਾਨੂੰ ਪੂਰੇ ਵਾਰਡ ਦੇ ਵਿੱਚ ਦਿਖਾਈਏ ਤਾਂ ਦੇਖੋ ਬੱਚਿਆਂ ਦੇ ਨਾਲ ਜਿਹੜਾ ਇਹ ਵਾਰਡ ਆ ਪੂਰੇ ਦਾ ਪੂਰਾ ਜਿਹੜਾ ਆਸਾ ਪਾਸਾ ਵੀ ਭਰਿਆ ਹੋਇਆ ਹੈ ਔਰ ਹਰ ਇੱਕ ਬੱਚਾ ਜਿਹੜਾ ਛੋਟੀ ਉਮਰ ਦਾ ਜ਼ਿਆਦਾਤਰ ਜੋ ਕਿ ਗਰਮੀ ਕਾਰਨ ਬਿਮਾਰ ਹੈ ਔਰ ਉਹਨਾਂ ਨੂੰ ਜਿਹੜਾ ਇੱਥੇ ਇਲਾਜ ਲਈ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਹੈ। ਡਾਕਟਰ ਸਾਹਿਬ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਬੱਚੇ ਜਿਹੜੇ ਨੇ ਇੱਥੇ ਆ ਰਹੇ ਨੇ। ਡਾਕਟਰ ਸਾਹਿਬ, ਕਿਸ ਤਰ੍ਹਾਂ ਦੇ ਜਿਹੜੇ ਬੱਚੇ ਨੇ, ਜਿਸ ਤਰ੍ਹਾਂ ਇਹ ਤੁਸੀਂ ਬਹੁਤ ਛੋਟੇ ਬੱਚੇ ਨੂੰ ਦੇਖ ਰਹੇ ਹੋ, ਕੀ ਕਾਰਨ ਨੇ ਜਿਹੜੇ ਇੰਨੀ ਬਿਮਾਰ ਮਤਲਬ ਹਸਪੀਟਲ ਭਰਿਆ ਹੋਇਆ ਹੈ?
ਦੇਖੋ, ਪਿਛਲੇ ਹਫਤੇ 10 ਦਿਨ ਤੋਂ ਜਿਵੇਂ ਕਿ ਟੈਂਪਰੇਚਰ ਇੱਕਦਮ ਸਡਨਲੀ ਬੂਸਟ ਅਪ ਕੀਤਾ, 47 ਤੋਂ 48 ਡਿਗਰੀ ਟੈਂਪਰੇਚਰ ਚੱਲ ਰਿਹਾ ਹੈ। ਉਹਦੇ ਵਿੱਚ ਸਡਨਲੀ ਗਰਮੀ ਕਰਕੇ ਬਹੁਤ ਸਾਰੀ ਬਿਮਾਰੀਆਂ 'ਚ ਇਜ਼ਾਫਾ ਹੋਇਆ। ਸਾਡੇ ਕੋਲੇ ਜ਼ਿਆਦਾਤਰ ਟੱਟੀਆਂ ਉਲਟੀਆਂ ਦੇ, ਡਾਇਰੀਆ ਵੋਮਟਿੰਗ ਜਿਸ ਨੂੰ ਕਹਿੰਦੇ ਆ, ਉਸ ਦੇ ਕੇਸ ਜ਼ਿਆਦਾ ਆ ਰਹੇ ਨੇ। ਕੁਝ ਜੌਂਡਿਸ ਦੇ ਕੇਸਿਸ ਵੀ, ਕੁਝ ਟਾਈਫਾਇਡ ਦੇ ਕੇਸਿਸ ਵੀ ਆ ਰਹੇ। ਹਾਈ ਗ੍ਰੇਡ ਫੀਵਰ ਦੇ, ਵਾਇਰਲ ਫੀਵਰ ਦੇ ਕੇਸਿਸ ਬਹੁਤ ਜ਼ਿਆਦਾ ਆ ਰਹੇ ਨੇ। ਤੇ ਹਜੇ ਤੱਕ ਕੋਈ ਵੈਸੇ ਸਾਡੇ ਕੋਲ ਹੀਟ ਸਟ੍ਰੋਕ ਦਾ ਪੇਸ਼ੈਂਟ ਰਿਪੋਰਟ ਨਹੀਂ ਹੋਇਆ। ਉਮੀਦ ਹੈ ਵੀ ਕੋਈ ਇਦਾਂ ਦਾ ਪੇਸ਼ੈਂਟ ਵੀ ਇੰਨੀ ਗਰਮੀ ਕਰਕੇ ਆ ਸਕਦਾ ਹੈ, ਲੇਕਿਨ ਜ਼ਿਆਦਾਤਰ ਸਾਡੇ ਕੋਲ ਹਾਈ ਗ੍ਰੇਡ ਫੀਵਰ ਤੇ ਟੱਟੀਆਂ ਉਲਟੀਆਂ ਦੇ ਕੇਸਿਸ ਜ਼ਿਆਦਾ ਆ ਰਹੇ ਨੇ।
ਡਾਕਟਰ ਸਾਹਿਬ, ਇਹ ਜੇ ਗੱਲ ਕਰੀਏ ਇੱਥੇ ਬਠਿੰਡਾ ਦੀ ਜ਼ਿਲ੍ਹੇ ਦੇ ਹੀ ਪੇਸ਼ੈਂਟ ਜ਼ਿਆਦਾ ਆ ਰਹੇ ਨੇ ਜਾਂ ਆਸੇ-ਪਾਸੇ ਤੋਂ ਵੀ ਆ ਰਹੇ ਨੇ, ਜਿਸ ਤਰ੍ਹਾਂ ਦੀ ਸੁਵਿਧਾ ਇੱਥੇ ਜਿਹੜੀ ਹੈ ਪ੍ਰਾਈਵੇਟ ਹਸਪਤਾਲਾਂ ਵਾਂਗ ਹੈ?
ਨਹੀਂ, ਸਾਡੇ ਕੋਲੇ ਸਾਰੇ ਪੇਸ਼ੈਂਟ ਅੱਡ ਅੱਡ ਥਾਂ ਤੋਂ ਆਉਂਦੇ ਨਹੀਂ। ਸਾਡੇ ਕੋਲ ਬਠਿੰਡੇ ਤੋਂ ਆ ਹੀ ਰਹੇ, ਲੋਕਲ ਡਿਸਟ੍ਰਿਕਟ ਤੋਂ, ਉਧਰਲੇ ਪਾਸੇ ਸੰਗਰੀਆ ਤੋਂ, ਜਿਵੇਂ ਰਾਜਸਥਾਨ ਸਾਈਡ ਤੋਂ ਵੀ, ਡੱਬਵਾਲੀ ਸਾਈਡ ਤੋਂ ਵੀ, ਔਰ ਇੱਧਰ ਤਲਵੰਡੀ ਸਾਬੋ ਤੋਂ, ਸਰਦੂਲਗੜ੍ਹ ਤੋਂ, ਮਾਨਸਾ ਤੋਂ, ਮੁਕਤਸਰ ਤੋਂ, ਸਾਰੇ ਮਿਕਸ ਸਰਸਾ ਤੋਂ, ਸਾਰੇ ਡਿਸਟ੍ਰਿਕਟਾਂ ਦੇ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ।
ਜ਼ਿਆਦਾਤਰ ਜਿਹੜੇ ਨੇ ਉਹ ਗਰਮੀ ਕਾਰਨ ਜਿਹੜੀਆਂ ਹੁਣ ਪ੍ਰੋਬਲਮਾਂ ਆ ਰਹੀਆਂ ਉਸੇ ਨਾਲ ਸੰਬੰਧਿਤ ਆ ਰਹੇ ਨੇ। ਜਿਸ ਤਰ੍ਹਾਂ ਛੋਟੇ ਬੱਚੇ ਨੇ, ਵੱਡੇ ਬੱਚੇ ਨੇ, ਇਹਨਾਂ ਨੂੰ ਅਸੀਂ ਕਿਵੇਂ ਸਮਝਦੇ ਹਾਂ ਕਿ ਇਹਨਾਂ ਨੂੰ ਇਹ ਗਰਮੀ ਕਾਰਨ ਪ੍ਰੋਬਲਮ ਆਈ ਹੈ, ਕਿਉਂਕਿ ਇਹ ਤਾਂ ਬੋਲ ਕੇ ਦੱਸ ਵੀ ਨਹੀਂ ਸਕਦੇ।
ਬਿਲਕੁਲ, ਬਹੁਤ ਅੱਛਾ ਸਵਾਲ ਹੈ ਤੁਹਾਡਾ। ਦੇਖੋ, ਬੱਚਿਆਂ ਦੀ ਤਾਂ ਡਾਕਟਰ ਨੇ ਜਾਂ ਸਾਡੇ ਸਟਾਫ ਨੇ ਜੋ ਕਿ ਪੀਡੀਆਟ੍ਰਿਕ ਡਿਊਟੀ ਕਰਦਾ ਹੈ, ਉਹਨੇ ਜਜਮੈਂਟ ਹੀ ਕਰਨੀ ਹੁੰਦੀ ਹੈ। ਸਾਡਾ ਡਾਇਗਨੋਜ਼ ਕਰਨਾ ਹੁੰਦਾ। ਬੱਚੇ ਦੀ ਹਿਸਟਰੀ ਤਾਂ ਕੋਈ ਮਾਪੇ ਦਿੰਦੇ, ਕਈ ਵਾਰ ਸਹੀ ਵੀ ਦਿੰਦੇ, ਕਈ ਵਾਰ ਨਹੀਂ ਵੀ ਦਿੰਦੇ, ਲੇਕਿਨ ਬੱਚੇ ਦੀ ਜੋ ਸਾਨੂੰ ਦੇਖਦੇ ਆ, ਬੱਚੇ ਦੀ ਦੇਖਦੇ ਸਾਰੀ ਸਾਨੂੰ ਬੱਚਿਆਂ ਦੇ ਡਾਕਟਰ ਨੂੰ ਨਾਲ ਦੀ ਨਾਲ ਜਜਮੈਂਟ ਹੋ ਜਾਂਦੀ ਹੈ ਕਿ ਬੱਚੇ ਨੂੰ ਕੀ ਦਿੱਕਤ ਆ ਸਕਦੀ ਹੈ। ਫਿਰ ਅਸੀਂ ਜੋ ਵੀ ਰਿਕੁਆਇਰਡ ਇਨਵੈਸਟੀਗੇਸ਼ਨਾਂ ਨੇ, ਟੈਸਟ ਹੈ ਬੱਚੇ ਦੇ, ਉਹ ਕਰਵਾਉਂਦੇ ਆ। ਤਾਂ ਉਹ ਟੈਸਟ ਕਰਵਾ ਕੇ ਸਾਨੂੰ ਕਲੀਅਰ ਹੋ ਜਾਂਦਾ ਕਿ ਬੱਚੇ ਦਾ ਕੀ ਡਾਇਗਨੋਜ਼ ਹੈ। ਉਸੇ ਹਿਸਾਬ ਨਾਲ ਹੀ ਅਸੀਂ ਫਿਰ ਉਹਦਾ ਟ੍ਰੀਟਮੈਂਟ ਕਰਦੇ ਹਾਂ ਜੀ।
ਡਾਕਟਰ ਸਾਹਿਬ, ਤੁਸੀਂ ਐਮਰਜੈਂਸੀ ਦੇਖਦੇ ਹੋ, ਕਿਸ ਤਰ੍ਹਾਂ ਦੇ ਜ਼ਿਆਦਾ ਜਿਹੜੇ ਪੇਸ਼ੈਂਟ ਇੱਥੇ ਆ ਰਹੇ ਨੇ? ਕਿਉਂਕਿ ਛੋਟੇ ਬੱਚੇ ਨੇ, ਤੁਹਾਡਾ ਬੱਚਿਆਂ ਦੇ ਨਾਲ ਰਿਲੇਟਡ ਡਿਪਾਰਟਮੈਂਟ ਹੈ, ਕਿ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨਾਲ ਜਿਹੜੇ ਘਿਰੇ ਹੋਏ ਬੱਚੇ ਆਉਂਦੇ?
ਅੱਜ ਕੱਲ੍ਹ ਦੇ ਜਦੋਂ ਦੀ ਗਰਮੀ ਇੰਨੀ ਜ਼ਿਆਦਾ ਪਈ ਹੈਗੀ ਹੈ, ਤਾਂ ਬੱਚੇ ਜਿਵੇਂ ਹੁਣ ਉਲਟੀਆਂ ਟੱਟੀਆਂ ਨਾਲ ਤਾਂ ਬਹੁਤ ਹੀ ਜ਼ਿਆਦਾ ਅੱਜ ਕੱਲ੍ਹ ਬੱਚੇ ਇਸ ਤਰ੍ਹਾਂ ਦੇ ਕੇਸਿਸ ਬਹੁਤ ਜ਼ਿਆਦਾ ਆ ਰਹੇ ਹੈਗੇ, ਜਿਨ੍ਹਾਂ ਦੇ ਪਾਣੀ ਦੀ ਘਾਟ ਹੋਈ ਪਈ ਹੈਗੀ ਹੈ। ਠੀਕ ਹੈ, ਪਿਸ਼ਾਬ ਆਉਣੋਂ ਬੰਦ ਹੋ ਜਾਂਦਾ ਹੈਗਾ ਜਾਂ ਘੱਟ ਜਾਂਦਾ ਹੈਗਾ, ਤਾਂ ਇੱਦਾਂ ਦੇ ਕੇਸਿਸ ਤੇ ਕੁਝ ਹੀਟ ਸਟ੍ਰੋਕ ਦੇ ਕੇਸਿਸ ਵੀ ਸਾਡੇ ਕੋਲ ਆਏ ਹੈਗੇ, ਜਿਹੜੇ ਕਿ ਅਸੀਂ ਲਾਸਟ ਵੀਕ ਮੈਨੇਜ ਕੀਤੇ ਹੈਗੇ।
ਡਾਕਟਰ ਸਾਹਿਬ, ਇਹਨਾਂ ਦੀ ਪਹਿਚਾਣ ਕਿਵੇਂ ਹੁੰਦੀ ਹੈ? ਕਿਉਂਕਿ ਬੱਚੇ ਬੜੇ ਛੋਟੇ ਨੇ, ਤਾਂ ਆਪਾਂ ਇਹਨਾਂ ਦਾ ਇਲਾਜ ਜਾਂ ਜਿਹੜੇ ਇੱਥੇ ਨਹੀਂ ਆਉਂਦੇ ਤੁਹਾਡੇ ਕੋਲੇ, ਉਹ ਆਪਣੇ ਘਰਾਂ ਦੇ ਵਿੱਚ ਹੀ ਇਲਾਜ ਕਰਨਾ ਚਾਹੁੰਦੇ ਨੇ, ਤਾਂ ਉਹ ਕਿਵੇਂ, ਮਤਲਬ ਇਸ ਨੂੰ ਜਿਹੜਾ ਤੁਸੀਂ ਦੱਸੋ ਕਿ ਕਿਵੇਂ ਉਹਨਾਂ ਨੂੰ ਸਮਝਾਇਆ ਜਾ ਸਕੇ ਜਾਂ ਬਚਿਆ ਜਾ ਸਕੇ?
ਇੱਕ ਤਾਂ ਜੀ ਦੇਖੋ, ਜਦੋਂ ਵੀ ਸਰੀਰ 'ਚ ਪਾਣੀ ਦੀ ਘਾਟ ਹੁੰਦੀ ਹੈਗੀ, ਉਦੋਂ ਪਿਸ਼ਾਬ ਆਉਣੋਂ ਹਟ ਜਾਂਦਾ ਹੈਗਾ। ਠੀਕ ਹੈ, ਜਿਹੜੇ ਹੰਝੂ ਹੁੰਦੇ ਹੈਗੇ, ਉਹ ਬੱਚੇ ਦੇ ਨਿਕਲਣੋਂ ਹਟ ਜਾਂਦੇ ਹੈਗੇ, ਬੱਚਾ ਕਾਫੀ ਡਲ ਹੋ ਜਾਂਦਾ ਹੈਗਾ। ਤਾਂ ਇਹ ਦੇਖਣਾ ਹੁੰਦਾ ਹੈ ਕਿ ਜੇ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਕਿ ਤੁਸੀਂ ਯੂਰਿਨ ਆਊਟਪੁੱਟ ਨੂੰ ਮੋਨੀਟਰ ਕਰਨਾ ਬਹੁਤ ਜ਼ਰੂਰੀ ਹੈ। ਬੱਚਾ ਜੇ ਦਿਨ 'ਚ 3-4 ਵਾਰ ਪਿਸ਼ਾਬ ਕਰ ਰਿਹਾ ਹੈਗਾ, ਪਾਣੀ ਵਰਗਾ ਕਰ ਰਿਹਾ ਹੈਗਾ, ਤਾਂ ਮਤਲਬ ਉਹਦੇ ਸਰੀਰ 'ਚ ਪਾਣੀ ਦੀ ਘਾਟ ਨਹੀਂ ਹੈਗੀ। ਜਦੋਂ ਵੀ ਪਾਣੀ ਦੀ ਘਾਟ ਹੋਊਗੀ ਤਾਂ ਪਹਿਲਾਂ ਪਿਸ਼ਾਬ ਦਾ ਰੰਗ ਜ਼ਿਆਦਾ ਪੀਲਾ ਆਉਣਾ ਸ਼ੁਰੂ ਹੋ ਜਾਊਗਾ। ਜੇ ਉਦੋਂ ਵੀ ਜੇ ਆਪਾਂ ਐਕਸ਼ਨ ਨਹੀਂ ਲਿੱਤਾ, ਡਾਕਟਰ ਕੋਲ ਨਹੀਂ ਲੈ ਕੇ ਗਏ ਜਾਂ ਹਸਪਤਾਲ 'ਚ ਨਹੀਂ ਐਡਮਿਟ ਕਰਾਇਆ, ਤਾਂ ਫਿਰ ਪਿਸ਼ਾਬ ਆਉਣੋਂ ਬੰਦ ਹੋ ਜਾਂਦਾ, ਜਿਹਦਾ ਅਸਰ ਸਿੱਧੀ ਤੌਰ 'ਤੇ ਕਿਡਨੀਜ਼ ਦੇ ਉੱਤੇ ਹੁੰਦਾ ਹੈਗਾ। ਦੂਜਾ ਜਿਹੜਾ ਹੈਗਾ, ਅਸੀਂ ਇਹ ਐਡਵਾਈਸ ਦਿੱਤੀ ਜਾਂਦੀ ਹੈ ਕਿ ਇਸ ਟਾਈਮ ਦੇ ਵਿੱਚ ਜ਼ਿਆਦਾ ਉਸ ਟਾਈਮ 'ਤੇ ਬਾਹਰ ਨਾ ਨਿਕਲੇ, ਨਾ ਕੱਢੋ ਬੱਚੇ ਨੂੰ, ਜਦੋਂ ਕਿ ਬਿਲਕੁਲ ਹੀ ਸੂਰਜ ਉੱਪਰ ਹੁੰਦਾ ਹੈਗਾ, ਹੁਣ ਪੂਰਾ ਸਰ ਦੇ ਉੱਤੇ ਹੁੰਦਾ, ਜਿਵੇਂ ਕਿ 12 ਤੋਂ 2 ਵਜੇ ਦਾ ਜਿਹੜਾ ਟਾਈਮ ਹੁੰਦਾ, ਸਭ ਤੋਂ ਜ਼ਿਆਦਾ ਪੀਕ ਹੀਟ ਇਸੇ ਟਾਈਮ 'ਤੇ ਹੁੰਦੀ ਹੈਗੀ। ਇਹ ਐਡਵਾਈਸ ਦਿੰਦੇ ਹਾਂ ਕਿ ਸਾਫ਼ ਸੁਥਰਾ ਪਾਣੀ ਦਿਓ, ਪਾਣੀ ਉਬਾਲ ਕੇ ਠੰਡਾ ਕਰਕੇ ਜੇ ਪਿਲਾਓ, ਨਾਰੀਅਲ ਦਾ ਪਾਣੀ ਪਿਲਾਓ, ਫਰੂਟਸ ਖਵਾਓ, ORS ਪਿਲਾਓ, ਤਾਂ ਕਿਸੇ ਵੀ ਤਰ੍ਹਾਂ ਸਰੀਰ 'ਚ ਪਾਣੀ ਦੀ ਘਾਟ ਨੂੰ ਨਾ ਹੋਣ ਦਿਓ।
ਮੇਰੇ ਨਾਲ ਮੈਡਮ ਵੀ ਖੜੇ ਨੇ ਇੱਥੇ। ਤੁਸੀਂ ਮੈਡਮ ਇੱਥੇ ਇਲਾਜ ਵੀ ਕਰ ਰਹੇ ਹੋ, ਇਹਨਾਂ ਦੀ ਸਾਂਭ ਸੰਭਾਲ ਵੀ ਕਰ ਰਹੇ ਹੋ, ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਆ ਜ਼ਿਆਦਾ ਆ ਰਹੀਆਂ?
ਸਰ, ਜਿੱਦਾਂ ਪੇਸ਼ੈਂਟ ਹੈਗੇ ਇਸ ਟਾਈਮ ਡਾਇਰੀਆ ਦੇ ਨਾਲ, ਲੂਜ਼ ਮੋਸ਼ਨ ਦੇ ਨਾਲ ਜ਼ਿਆਦਾ ਆ ਰਹੇ ਆ, ਤਾਂ ਪੇਰੈਂਟਸ ਨੂੰ ਇਹੀ ਰਿਕੁਐਸਟ ਹੈ ਵੀ ਉਹ ਪੇਸ਼ੈਂਟ ਨੂੰ, ਜਿਵੇਂ ਬੱਚਿਆਂ ਨੂੰ ਮਤਲਬ ਸਨਲਾਈਟ ਦੇ ਵਿੱਚ ਜ਼ਿਆਦਾ ਨਾ ਰੱਖਣ, ਪਾਣੀ ਜ਼ਿਆਦਾ ਵੱਧ ਤੋਂ ਵੱਧ ਪੀਣ, ਸਫਾਈ ਦਾ ਮੇਨ ਜਿਹੜਾ ਧਿਆਨ ਰੱਖਣ, ਕਿਉਂਕਿ ਮੋਸਟਲੀ ਬੱਚੇ ਸਾਡੇ ਸਫਾਈ ਨਾ ਹੋਣ ਕਰਕੇ ਇੱਥੇ ਆ ਰਹੇ ਨੇ, ਕਿਉਂਕਿ ਘਰ ਦੇ ਵਿੱਚ ਬੱਚਿਆਂ ਦੀ ਸਫਾਈ ਹੈ ਹੀ ਨਹੀਂ। ਜਿੱਦਾਂ ਬੋਟਲ ਨਾਲ ਦੁੱਧ ਪੀਣਾ, ਇੱਦਾਂ ਦੀਆਂ ਚੀਜ਼ਾਂ ਇਹ ਬਹੁਤ, ਮਤਲਬ ਇਹਨਾਂ ਨੂੰ ਰਿਕੁਐਸਟ ਹੈ ਵੀ ਇੱਦਾਂ ਦੀਆਂ ਚੀਜ਼ਾਂ ਨਾ ਕਰਨ, ਧਿਆਨ ਰੱਖਣ ਆਪਣੇ ਬੱਚਿਆਂ ਦਾ, ਵੱਧ ਤੋਂ ਵੱਧ ਮਤਲਬ ਵੀ ਬਾਹਰ ਨਾ ਲੈ ਕੇ ਜਾਇਆ ਕਰਨ ਬੱਚਿਆਂ ਨੂੰ।
ਬਿਲਕੁਲ, ਮੇਰੇ ਨਾਲ ਮਾਪੇ ਵੀ ਨੇ ਬੱਚਿਆਂ ਦੇ, ਇਹਨਾਂ ਨੂੰ ਵੀ ਪੁੱਛਦੇ ਆ। ਤੁਹਾਡਾ ਬੱਚਾ ਹੈ?
ਹਾਂਜੀ।
ਕੀ ਸਮੱਸਿਆ ਹੋਈ ਵੀ ਹੈ?
ਵੀਰੇ, ਇਹਨਾਂ ਨੂੰ ਨਾ ਮਤਲਬ ਕਿ ਪਰਸੋਂ ਰਾਤ ਨੂੰ ਨਾ ਬਹੁਤ ਤੇਜ਼ ਬੁਖਾਰ ਹੈਗਾ ਸੀਗਾ ਤੇ ਲੂਜ ਮੋਸ਼ਨ ਹੋਇਆ ਪਿਆ ਸੀ ਜੀ।
ਅੱਛਾ, ਹੁਣ ਇਹਨਾਂ ਨੂੰ ਇੱਥੇ ਲੈ ਕੇ ਆਏ ਹੋ, ਠੀਕ ਨੇ?
ਹਾਂਜੀ, ਹੁਣ ਕਾਫੀ ਜ਼ਿਆਦਾ ਆਰਾਮ ਆ ਗਿਆ ਜੀ।
ਅੱਛਾ, ਮਤਲਬ ਗਰਮੀ ਲੱਗੀ ਹੋਈ ਸੀਗੀ?
ਹਾਂਜੀ। ਹਾਂਜੀ, ਸ਼ਾਇਦ ਗਰਮੀ ਲੱਗ ਗਈ ਸੀ ਜੀ, ਲੂਜ਼ ਮੋਸ਼ਨ ਹੋ ਗਿਆ ਸੀ।
ਬਿਲਕੁਲ, ਮਾਤਾ ਜੀ ਵੀ ਬੈਠੇ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਬੈਠੇ ਰਹੋ, ਬੈਠੇ ਰਹੋ, ਬੈਠੇ ਰਹੋ, ਕੋਈ ਗੱਲ ਨਹੀਂ। ਕੀ ਸਮੱਸਿਆ ਹੋਈ ਹੈ ਬੱਚੇ ਨੂੰ?
ਇਹਦੇ ਇਨਫੈਕਸ਼ਨ ਬਹੁਤ ਹੋਇਆ ਪਿਆ ਸੀ ਤੇ ਨਾਲੇ ਉਲਟੀਆਂ ਲੱਗੀਆਂ ਸੀ, ਬੁਖਾਰ ਚੜ੍ਹਦਾ ਸੀ ਇਹਨੂੰ ਬਹੁਤ ਚਿਰ ਦਾ ਤੇ ਬਲਗਮ ਜੀ ਆਉਂਦੀ ਸੀ ਰੇਸ਼ਾ।
ਕਿੰਨੇ ਦਿਨਾਂ ਤੋਂ?
ਇਹਨੂੰ ਸਾਰੀ ਸਰਦੀ ਹੋ ਗਈ, ਅਸੀਂ ਦਵਾਈਆਂ ਬਹੁਤ ਕਰੀਆਂ ਨੇ, ਇਹਨੂੰ ਫਰਕ ਨਹੀਂ।
ਪਰ ਹੁਣ ਇਹਨੂੰ ਜਿਹੜਾ ਗਰਮੀ ਲੱਗੀ ਹੋਈ ਹੈ ਨਾਲ?
ਹੁਣ ਠੀਕ ਹੈ। ਹਾਂਜੀ, ਹੁਣ ਠੀਕ।
ਜੀ, ਠੀਕ ਹੋ ਹੁਣ? ਠੀਕ ਹੋ?
ਹੁਣ ਠੀਕ ਹੈ। ਹਾਂਜੀ।
ਹਾਂ, ਬਿਲਕੁਲ। ਜਿਹੜੇ ਕਿ ਹੋਰ ਵੀ ਇੱਕ ਪੇਸ਼ੈਂਟ ਮੇਰੇ ਕੋਲ ਬੈਠੇ ਨੇ, ਮੈਂ ਤੁਹਾਨੂੰ ਉਹਨਾਂ ਨਾਲ ਵੀ ਕਰਾਇਆ ਕਿ ਇੰਨਾ ਛੋਟਾ ਬੱਚਾ ਇਹ, ਕੀ ਸਮੱਸਿਆ ਹੋਈ ਹੈ?
ਸਮੱਸਿਆ ਨੂੰ ਲੂਜ ਮੋਸ਼ਨ ਤੇ ਇਨਫੈਕਸ਼ਨ ਹੋਈ ਵੀ ਹੈ ਜੀ।
ਅੱਛਾ,
ਹਾਂਜੀ, ਟ੍ਰੀਟਮੈਂਟ ਚੱਲੀ ਜਾਂਦਾ ਜੀ।
ਮਤਲਬ ਗਰਮਾਇਸ਼ ਨਾਲ ਜਿਹੜੀ ਹੈ ਪ੍ਰੋਬਲਮ ਆਈ ਹੋਈ ਹੈ?
ਹਾਂਜੀ, ਗਰਮੈਸ਼ ਨਾਲ ਆਈ ਹੋਈ ਹੈ ਜੀ, ਗਰਮੀ ਨਾਲ ਜ਼ਿਆਦਾ ਕਰਕੇ ਆਈ ਹੋਈ ਹੈ। ਲੂਜ ਮੋਸ਼ਨ ਤੇ ਇਨਫੈਕਸ਼ਨ ਵਧੀ ਹੋਈ ਸੀਗੀ। ਹਾਂਜੀ।
ਬਿਲਕੁਲ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਬੱਚਿਆਂ ਨੂੰ ਜਿਹੜੀਆਂ ਸਮੱਸਿਆਵਾਂ ਕਿਸ ਤਰ੍ਹਾਂ ਦੀਆਂ ਆ ਰਹੀਆਂ, ਜ਼ਿਆਦਾਤਰ ਜਿਹੜਾ ਲੂਜ ਮੋਸ਼ਨ ਜਾਂ ਹੋਰ ਜਿਹੜੀਆਂ ਛੋਟੀਆਂ-ਛੋਟੀਆਂ ਸਮੱਸਿਆਵਾਂ ਗਰਮੀ ਕਾਰਨ ਜਿਹੜੀਆਂ ਪੈਦਾ ਹੁੰਦੀਆਂ ਨੇ, ਔਰ ਉਹਨਾਂ ਬਾਰੇ ਇਹ ਵੀ ਡਿਟੇਲ ਦੇ ਵਿੱਚ ਦੱਸਿਆ ਕਿ ਕਿਵੇਂ ਅਸੀਂ ਇਹਨਾਂ ਦੀ ਸਾਂਭ ਸੰਭਾਲ ਕਰਨੀ ਹੈ, ਕਿਵੇਂ ਇਹਨਾਂ ਤੋਂ ਬਚਿਆ ਜਾ ਸਕਦਾ ਤੇ ਬੱਚਿਆਂ ਨੂੰ ਕਿਸ ਤਰ੍ਹਾਂ ਬਿਮਾਰੀਆਂ ਤੋਂ ਦੂਰ ਰੱਖਿਆ ਜਾ ਸਕਦਾ, ਇਸ ਦੇ ਬਾਰੇ ਵੀ ਉਹਨਾਂ ਨੇ ਆਪਣੇ ਜਿਹੜੇ ਨੇ ਵਿਚਾਰ ਦਿੱਤੇ ਨੇ। ਔਰ ਸਿਵਲ ਹਸਪੀਟਲ ਦੇ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਜਿਹੜਾ ਲਗਾਤਾਰ ਬੱਚਿਆਂ ਦਾ ਤਾਂਤਾ ਲੱਗਿਆ ਹੋਇਆ, ਔਰ ਇਸ ਨੂੰ ਘਟਾਉਣ ਵਾਸਤੇ ਉਹਨਾਂ ਨੇ ਉਪਾਅ ਵੀ ਦੱਸਿਆ ਕਿ ਘਰਾਂ ਦੇ ਵਿੱਚ ਬੈਠ ਕੇ ਵੀ ਇਸ ਦਾ ਜਿਹੜਾ ਇਲਾਜ ਕੀਤਾ ਜਾ ਸਕਦਾ ਹੈ। ਬਿਮਾਰੀ ਦੇ ਸਿੰਪਟਮ ਜਿਹੜੇ ਨੇ ਉਹ ਸਮਝਣ ਦੀ ਜ਼ਰੂਰਤ ਹੁੰਦੀ ਹੈ। ਬਠਿੰਡਾ ਤੋਂ ਕੁਲਬੀਰ ਵੀਰਾ, ਜੀ ਮੀਡੀਆ।